ਹੈਗਾ।
ਓਏ ਨੌ ਦਾ ਤਾਂ ਬੋਕ ਕਿੱਡਾ ਵਿਕ ਜੂ।
ਤੁਸੀਂ ਦਿੰਦਾ
ਪੰਜ ਹਜ਼ਾਰ ਦਿੰਨਾ, ਗਲਤ ਮੁੱਲ ਨਹੀਂ ਲਾਉਂਦਾ ਹੈ।
ਨਹੀਂ ਫੇਰ। ਨਹੀਂ ਨਹੀਂ ਫੇਰ।
ਹੋਰ ਤੂੰ ਕੀ ਕਹਿਣਾ?
ਨੌ ਕਿਆ ਸਾਢੇ ਅੱਠ ਦੇ ਜਾਂ ਹੋਰ।
ਨਹੀਂ ਸਾਡੇ ਰਾਜਾ ਸਹੀ ਗੱਲ ਰਾਜੀ। ਸਤਿ ਸ੍ਰੀ ਅਕਾਲ ਜੀ।
ਉਹ ਕਹਿੰਦਾ ਤਾਂ
ਪਸੰਦ ਕਰ ਲਿਓ ਹੁਣ ਰਾਜਾ।
ਮੈਂ ਕੋਈ ਨਹੀਂ ਪਸੰਦ ਹੀ ਹੈ। ਨਾ ਨਾ ਹਲੋ।
ਕੋਈ ਕਾਸੇ ਦਾ ਕੋਈ ਟੱਕ ਟੁੱਕ ਤਾਂ ਨਹੀਂ ਲੱਗਿਆ ਹੋਇਆ ਓਏ ਕੰਨਾਂ ਕੁੰਨਾਂ ਨੂੰ ਸਾਫ਼ ਹੋਣਾ ਚਾਹੀਦਾ। ਕਿਉਂ ਜੀ?
ਹਾਂਜੀ।
ਇਹ ਤਸੱਲੀ ਕਰ ਲਓ ਜਿਹਨੇ ਲੈਣਾ।
ਤਸੱਲੀ ਕਰ ਲੈ ਬਈ, ਤੈਂ ਸੁੱਖ ਲਾਉਣੀ ਹੈ।
ਲੈਣਾ ਤਾਂ ਬਸ ਤਸੱਲੀ ਹੈ।
ਕਿਉਂ ਵੀ ਕੱਲ ਨੂੰ ਕਹੇਗਾ ਮੈਨੂੰ ਮਾੜਾ ਦਵਾਤਾ, ਪੁੰਨ ਪਾਪ ਦਾ ਭਾਗੀ ਮੈਂ ਕਿਉਂ ਹੋਵਾਂ?
ਮੈਂ ਕੋਈ ਨੀ। ਨਾ ਨਾ
ਵਧੀਆ ਤਾਂ ਹੱਕ ਹੈ।
ਇਹਨੇ ਬਾਬੇ ਤੇ ਲੈ ਜਾਣਾ ਹੈ।
ਬਾਹਰ ਕੱਢ ਲਾ ਪਰੇ ਬੰਦ।
ਬਸ ਨੈਟ ਲੋਟ ਆ ਜੀ, ਠੀਕ ਹੈ, ਦੇਖ ਲਿਆ ਜਾਨਵਰ ਦਾ ਤਾਂ ਪਤਾ ਲੱਗ ਜਾਂਦਾ ਵੇਖ ਕੇ ਆਪਾਂ।
ਠੀਕ ਹੈ, ਪਸੰਦ ਹੈ। ਚੱਲ ਚੰਗਾ ਹੈ, ਪੈਸੇ ਲਾ ਤੂੰ ਚੰਗੇ ਤਾਂ ਮੈਂ ਕੱਚਾ ਮੁੱਲ ਜਾਣ ਕੇ ਲਾਇਆ।
ਇਹਦੇ ਕੋਲ ਦੇਣਾ ਮੈਂ ਨਹੀਂ ਆ, ਪਤਾ ਲਗਾ ਦੇ।
ਨਹੀਂ ਦਿੰਦਾ ਛੇ ਦਾ ਬੱਕਰਾ।
ਹੋਰ।
ਓ ਬਾਈ ਲੈ ਖੜ, ਸਾਢੇ ਪੰਜ ਦਿੰਦਾ ਜੀ।
ਉਹ ਸ਼ਰਾ ਯਾਰ। ਕਿੰਨੇ? ਨਹੀਂ ਜੀ ਵੇਚਣ।
ਹੋਰ ਕੀ ਕਰਾਂ?
ਨਹੀਂ।
ਹੋਰ ਕਿੰਨੇ ਦਾ ਵੇਚਣਾ? ਉਰੇ ਜੀ ਆ ਜਾ।
ਅੱਠ ਹਜ਼ਾਰ ਦੇ ਇੱਕ ਪੰਜ ਪੈਸੇ, ਅੱਠ ਹਜ਼ਾਰ ਤੋਂ ਪੰਜ ਪੈਸੇ ਕੱਢ।
ਹੈ ਅੱਠ ਹਜ਼ਾਰ ਤੋਂ ਦਾ ਵਿਕਣਾ ਨਹੀਂ ਅੱਠ ਦਾ।
ਕੋਈ ਨਾ।
ਕੀ ਲਾਤਾ ਰਾਜੂ? ਰਾਜੂ ਕੀ ਲਾਤਾ?
ਇਹ ਤੇ ਜੀ ਸਾਢੇ ਪੰਜ ਦਾ ਹੈ।
ਘੱਟ ਆ।
ਘੱਟ ਹੈ, ਛੇ ਦਾ ਦੇ ਯਾਰ ਜੇ ਘੱਟ ਹੈ। ਦਿੰਨੇ ਉਰਾ ਆ ਜਾ
ਕਹਿੰਦਾ ਮੈਂ
ਉਹ ਕਿੱਥੇ ਤੱਕ ਦਿੰਦਾ?
ਫਿਰ ਮੁੰਡੇ ਨੂੰ ਦੱਸ ਦੇ।
ਤੂੰ ਨੇੜੇ ਹੋ ਜਾ, ਤੂੰ ਨੇੜੇ ਹੋ ਜਾ।
ਛੇ ਦਾ
ਠੀਕ ਨਹੀਂ ਆਉਂਦਾ।
ਦੋ ਸੌ ਉੱਤੇ ਸਾਢੇ ਛੇ ਦਾ ਦਿੰਨੇ ਫਿਰ ਭਜਾਉਣੇ ਹੁਣ ਭਾਜੀਏ।
ਉਹ ਨਹੀਂ, ਸੌ ਪੰਜਾਹ ਵਿੱਚ ਮੈਂ ਨਹੀਂ ਦਿੰਦਾ। ਨਹੀਂ ਭੱਜਣਾ ਨਹੀਂ।
ਹੋਰ ਹੋਰ ਭਜਾਉਣ ਵਾਲੀ ਤਾਂ ਗੱਲ ਹੈ, ਪੂਰਾ ਮੁੱਲ ਲਾਤਾ।
ਬੱਕਰਾ ਯਾਰ।
ਇਹ ਵੀ ਗਰੀਬ ਆਦਮੀ ਹੈ ਵਿਚਾਰਾ, ਬੰਦਾ ਗਰੀਬ ਹੀ ਹੈ ਇਹ।
ਕਹਿ ਰਿਹਾ ਬੱਕਰਾ ਸੱਤ ਦਾ ਸੱਤ ਦਾ ਸੱਤ ਦਾ
ਚਲ ਗਰੀਬ ਆ, ਚੱਲ ਹੋਰ ਪੰਜ ਸੌ ਘੱਟ ਦੇ ਜਾ ਜਾ। ਸਾਢੇ ਸੱਤ।
ਲੈ ਫੜ ਹੋ ਗਿਆ, ਚੱਕ ਸੱਤ ਦਾ ਹੋ ਗਿਆ।
ਲੈ ਜਾ। ਫੜ ਲੈ ਫੜ ਸੱਤ।
ਲੈ ਓਏ ਦਿਓ ਪੈਸੇ ਦਿਓ, ਗਰੀਬ ਆਦਮੀ ਨੇ ਇਹ ਵਿਚਾਰੇ।
ਨਾ ਕੁਛ ਨਾ ਗਰੀਬ ਬੰਦਾ ਯਾਰ। ਇਹ ਵੀ ਨਹੀਂ ਕੋਈ ਮਾੜਾ ਨਹੀਂ।
ਲੈ ਓਏ ਮੇਮਣਾ ਇੱਟ ਵਰਗਾ ਵਧੀਆ ਲੈਤਾ ਤੈਨੂੰ।
ਮੈਨੂੰ ਵੀ ਕਿੰਨੇ
ਸੱਤ ਹਜ਼ਾਰ ਤੱਕ ਮੈਂ ਹੌਲੀ ਹੌਲੀ ਜਾਣਾ ਸੀ। ਚਲੋ ਮੁੰਡੇ ਕਹਿੰਦੇ ਵੀ ਸੱਤ ਦੇ ਦੇ, ਤੈਂ ਗੇਤਾ ਹੀ ਨਿਮੇੜਤਾ ਕੇਸ।
ਨਹੀਂ ਮੈਂ ਕਹਿ ਤੇ ਰਾਜੂ ਤੈਨੂੰ ਮੈਂ ਮੈਂ ਕਿਹਾ ਚੱਲ ਪਰ ਜਾਣ ਦੇ ਪਰਾਂ। ਮੈਂ ਕਿਹਾ ਇਹ ਵੀ ਆਪਣਾ ਹੀ ਬੰਦਾ ਹੈਗਾ।
ਲਿਆਓ ਭਾਵੇਂ ਗਿਣ ਲਓ। ਉਹਨਾਂ ਨੂੰ ਆ ਜਾ ਬਾਬਾ।
ਔਰ ਫੜਾ ਦੇ ਮੈਨੂੰ, ਫੜਾ ਦੇ ਕੋਈ ਗੱਲ।
ਅੱਛਾ ਸਾਈ ਵਾਲਾ ਦੇ ਦੇ ਪੈਸੇ ਨਾ ਖਾ ਜੇ ਨੋਟ।
ਆ ਯਾਰ ਯਾਰ ਉਹ ਤੂੰ ਪੂਰਾ ਫੜਾ, ਉਹ ਲੱਖ ਫੜਾ ਦੇ ਮੈਨੂੰ।
ਮੇਮਣਾ ਮੇਮਣਾ ਤਿੰਨ
ਤਿੰਨ
ਕਿੰਨੇ ਹੋਏ?
ਚਾਰ
ਪੰਜ ਖੜਾ ਲਿਆਓ ਜੀ।
ਆਹ ਫੜੋ। ਪੈਸੇ ਘੱਟ ਲਿਆ ਬੰਦਾ।
ਸਾਢੇ ਪੰਜ। ਪੈਸੇ ਤਾਂ ਫਿਰ ਪੂਰੇ ਕਰਨੇ ਪੈਣਗੇ ਹੁਣ ਅਗਲੇ ਦੇ।
ਇਹਦੇ ਤਾਂ ਕਰਕੇ ਆਵਾਂਗੇ ਸਾਡਾ।
ਛੇ ਹੋ ਗਿਆ।
ਹਜ਼ਾਰ ਹੋਰ ਕੱਢੋ।
ਯਾਰ
ਨੰਬਰ ਚੱਲਦਾ ਗੂਗਲ ਪੇ?
ਚੱਲੂ।
ਗੂਗਲ ਪੇ ਨਹੀਂ ਚੱਲਦਾ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ।
ਮੈਨੂੰ ਤਾਂ ਪਤਾ ਵੀ ਨਹੀਂ ਗੂਗਲ ਪੇ ਕਿਵੇਂ ਹੁੰਦੇ ਨੇ।
ਛੇ ਹੋ ਗਿਆ। ਹਜ਼ਾਰ ਹੋਰ ਕੱਢੋ।
ਉਹ ਪੈਸੇ ਫੜਾਵਾ ਯਾਰ ਬੰਦੇ।
ਬਾਈ ਰਾਜੂ।
ਪੈਸੇ
ਆਹੋ ਤਾਂ ਸਹੀ। ਉਹ ਬਾਬਾ ਤੇਰੇ ਤਾਂ ਪੂਰੇ ਕਰੂਗਾ ਹੀ ਅਗਲਾ।
ਤੁਸੀਂ ਐਂ ਕਰੋ ਨਾ, ਚੱਲ ਜੇ ਹੈ ਨਹੀਂ ਨਾ ਤੇ ਕੋਈ ਗੱਲ ਨਹੀਂ, ਤੇ ਗੂਗਲ ਪੇ ਕਰਾ ਕੇ ਲੈ ਲਓ ਕਿਸੇ ਤੋਂ। ਬੱਕਰਾ ਤੁਹਾਡਾ ਹੋ ਗਿਆ।
ਚਲੋ ਗੂਗਲ ਗੂਗਲ ਪੇ ਕਰਾ ਦਿੰਦੇ ਅੰਕਲ ਫਿਰ।
ਹਾਂ, ਕੋਈ ਗੱਲ ਨਹੀਂ,
ਕਿਹਨੂੰ ਕਰਾਏਗਾ?
ਹਜ਼ਾਰ ਰੁਪਏ ਇੱਥੇ ਕਿਸੇ ਨੂੰ ਪੁੱਛ ਲੈ।
ਤੁਸੀਂ ਕਢਾ ਲਿਓ ਤੋਂ ਉਹ। ਹਾਂ, ਉਹ ਤੋਂ ਕਢਾ ਲਓ ਕਦੋਂ ਮਰਜ਼ੀ, ਕੋਈ ਗੱਲ ਨਹੀਂ।
ਤੁਸੀਂ ਐਂ ਕਰੋ, ਹਜ਼ਾਰ ਰੁਪਇਆ ਉੱਥੇ ਕੱਢ ਦੇਣਗੇ ਉੱਥੇ, ਉਹ ਉਹਦੇ ਜਿੱਥੇ ਲਿਖ ਲਿਖਾਈਆਂ ਨਹੀਂ ਕਰਦੇ, ਉੱਥੋਂ ਕਢਾ ਲਿਓ।
ਹੂੰ। ਠੀਕ ਆ। ਠੀਕ ਆ ਜੀ। ਠੀਕ
ਆਹ ਮੁੰਡੇ ਨੂੰ ਕਰ ਦੇ, ਕਰਾ ਦੇ।
ਕਿਹੜੇ ਨੂੰ?
ਆ।
ਜਾਂ ਇਹਨੂੰ ਕਰ ਦੇ, ਲੈ ਇਹਦਾ ਲੈ ਲੈ।
ਆਉਣ ਲਾ ਲਾ ਯਾਰ, ਆਉਣ ਲਾ। ਉਹਨਾਂ ਨੂੰ ਕਰਾ ਦੇ।
ਨੌ। ਨਾ ਕੋਈ ਨੀ, ਕੋਈ ਨੀ। ਹੋ ਜਾਣਾ ਸਾਰਾ ਹੱਲ ਹੋ ਜਾਊਗਾ।
ਮੈਨੂੰ ਸੌ ਹੋਰ ਦੇ, ਮੈਨੂੰ ਸੌ ਹੋਰ ਦੇ।
ਕੋਈ ਨੀ।
ਖੜਾ ਤਾ ਹੁਣ ਮਰਜ਼ੀ ਤੇਰੀ ਆ, ਸਾਡੀ ਨਹੀਂ। ਉਹ ਕਿੱਥੇ ਆ ਤੇਰਾ ਗੁਰੂ? ਏ ਉਰਾਂ ਮੋੜ ਕੇ ਲਿਆ ਬੱਕਰੀ ਨੂੰ, ਤੋਰ ਫੇਰ ਕੇ ਦੇਖ। ਅਰ ਬੱਚੇ ਵੀ ਚਾਰ ਪੰਜ ਦਿੰਦੀ ਆ ਇਹ ਆਏ ਸੂਏ। ਤਿੰਨ ਤਾਂ ਦੇਖੇ ਨੇ ਮੈਂ ਕਿਹਾ, ਇੱਕ ਸਾਲ ਕਹਿੰਦਾ ਦੀ ਚਾਰ ਦਿੱਤੇ ਨੇ। ਓ ਰਮਜ਼ਾਨੇ, ਏ ਓਏ
ਆ ਲੈ।
ਕਹਾਂ ਚੱਕ ਗਿਆ? ਹਾਂ ਤੀ ਜਵਾਨ ਹੈ, ਪੂਰੀ ਜਵਾਨ ਹੈ, ਪੂਰੀ ਜਵਾਨ ਹੈ, ਪੂਰੀ ਜਵਾਨ ਹੈ, ਪੂਰੀ ਜਵਾਨ ਹੈ।
ਤੀਜੇ ਸੁੰਦੀ ਆ ਹੁਣ। ਹੁਣ ਕੱਢਿਆ ਵਾ। ਕਰੋ ਫਿਰ ਅਸੀਂ ਛੇ ਦੰਦ।
ਹੂੰ,
ਮੈਂ ਨਾ ਪਹਿਲਾਂ ਦੂਜੇ ਹੈ ਬਾਊ ਦੰਦਾਂ ਚ।
ਨਹੀਂ ਪੁੱਛਿਆ ਆਪਾਂ ਝੂਠ ਬੋਲੀਏ, ਆਪਾਂ ਤਾਂ ਉਹ ਦੇਖੀ ਹੈ। ਇਹ ਬਾਈਆਂ ਨੂੰ ਦਿਖਾਈ। ਇਹਦੇ ਨਾਲ ਦਾ ਮੁੰਡਾ ਕਿੱਥੇ ਹੈ?
ਆ ਵੀ ਇੱਥੇ ਹੀ ਆ।
ਉਹ ਕਿੱਧਰ ਹੈ ਬਾਈ? ਕਿਵੇਂ ਹੈ?
ਠੀਕ ਆ ਬੱਕਰੀ ਦਾ।
ਫਿਰ ਕਸਰ ਕਾਹਦੀ ਰਹਿ ਗਈ? ਖੁੱਲ ਕੇ ਬੋਲ।
ਮਾਨਨਾ ਪਚੀੜਾ ਪਸੰਦ ਆ, ਕਹਿੰਦੇ ਵੀ ਹਾਂ ਇੱਕ ਨੰਬਰ ਰਿਪੋਰਟ ਹੈ, ਨਹੀਂ ਐ ਕਹਿੰਦੇ ਵੀ ਇੱਕ ਨ- ਦੋ ਨੰਬਰ ਖੋਟ ਹੈ। ਕਿਉਂ ਜੀ? ਫਿਰ ਆਪਾਂ ਗਾਹਾਂ ਤੁਰ ਜਾਂਗੇ, ਲੋੜ ਹੀ ਨਹੀਂ। ਹਾਂ, ਆਹ ਬਣੀ ਨਾ ਗੱਲ ਬਾਈ ਦੀ।
ਇਹ ਚੱਲੀ ਜਾਂਦਾ ਦੇਖੀ।
ਬਈ ਪਸੰਦ ਤਾਂ ਕਰਨੇ ਬਾਈਆਂ ਨੂੰ। ਤੂੰ ਇੱਕ ਛੱਡ, ਇੱਕ ਦੋਏ ਲਾਂਗੇ, ਇੱਕ ਉਹ ਪਹਿਲੀ ਦੇ ਦੇ ਯਾਰ ਇਹਨਾਂ ਨੂੰ। ਹਾਂ, ਦੰਦ ਦਿਖਾਈ ਬਾਈ।
ਦੋ ਦੰਦ।
ਠੀਕ ਹੈ, ਠੀਕ ਹੈ ਜੀ। ਕਿਉਂ ਜੀ, ਪਸੰਦ ਹੈ?
ਸਿੰਘਾਂ ਸੁੰਘਾਂ ਦੀ।
ਹੈ ਹੈ ਬਾਈ, ਕੀ ਮੰਗਦਾ ਹੈ?
ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ ਦੀ ਤਾਂ ਬੱਕਰੀ ਆ ਜੂ।
ਤੁਸੀਂ ਦੱਸ ਦਿਓ ਮਹਾਰਾਜ, ਮੈਂ ਤਾਂ ਮੰਗੀ ਆ।
ਕੀ ਦੱਸਾਂ ਯਾਰ, ਫਿਰ ਕਦੇ ਨਾ ਸਾਡੇ ਗਾਹਕ ਨਹੀਂ ਲੈ ਕੇ ਆਉਂਦਾ। ਕਿਉਂ ਜੀ?
ਚੱਲ ਤੂੰ ਦੱਸ ਦੇ ਪੱਕੇ ਜਿੰਨੇ ਦੀ ਪੱਠ ਹੋਣੀ ਦੀ ਵੇਚ ਦੇ।
ਮੈਂ ਬਾਈਆਂ ਨਾਲ ਸਲਾਹ ਤਾਂ ਕਰ ਲਾਂ, ਤਾਂ ਉਹੀ ਡਰ ਗਏ ਵਿਚਾਰੇ। ਨਹੀਂ ਗੱਲ ਐ, ਮਰਵਾਉਣਾ ਵੀ ਨਹੀਂ ਬੰਦਾ ਯਾਰ, ਆਪਾਂ ਨੀ ਇਹ ਜਿਹਾ ਕੰਮ ਕਰਦੇ।
ਕਰ ਲਾ ਕਰ ਲਾ। ਨਹੀਂ ਨਹੀਂ, ਤੂੰ ਪੱਕੇ
ਦੋ ਚਾਰ ਸੌ ਪਿੱਛੇ ਅਗਲਾ ਥੋੜੀ ਵਢਾਉਣਾ ਹੈ। ਮੈਂ ਨਹੀਂ ਵਢਾਉਂਦਾ ਕਿਸੇ ਨੂੰ ਦੋ ਚਾਰ ਸੌ ਪਿੱਛੇ, ਉਹੀ ਲੈ ਲਾਂਗੇ ਅਗਲੇ ਤੋਂ ਸੌ ਰੁਪਿਆ। ਕਿਸੇ ਤੋਂ ਆਪਾਂ ਗਾਲਾਂ ਨਹੀਂ ਖਾਂਦੇ। ਹਾਂ, ਉਹ ਲੈ ਭਾਈ ਅੜੀ, ਸੱਤ ਹਜ਼ਾਰ ਰੁਪਿਆ ਦਿੰਦੇ ਨੇ।
ਕਿਉਂ? ਹੂੰ, ਇਹ ਹੁਣ ਵਾਰੀ ਵੱਟਾ ਦੇ ਹੋ ਗਿਆ। ਕੋਈ ਨਹੀਂ, ਲੈ ਜਾਓ, ਸਾਦੀ ਆ, ਸਾਦੀ ਲੈ ਜਾਓ।
ਦੰਦ ਵੀ ਦੋ ਹੋ ਗਈ,
ਹਾਂ,
ਵਾਲ ਵੀ ਚਿੱਟੇ ਨੇ।
ਵਾਲ ਵੀ ਕਾਲੀ ਲੈ ਜਾਓ।
ਉਹ ਤਾਂ ਗੱਭਣ ਹੈ, ਉਹ ਤਾਂ ਗੱਭਣ ਹੈ, ਉਹੀ ਦੱਸਦੀ ਮੈਨੇ ਤੈਨੂੰ।
ਲੱਗੀ ਲੱਗੀ
ਲੱਗ ਹੀ ਨਹੀਂ, ਦੋ ਮਹੀਨਿਆਂ ਦੀ ਗੱਭਣ ਹੈ, ਡਾਕਟਰੀ ਕਰਾ ਲੈ ਚਾਹੇ।
ਗੱਭਣਾ ਮੈਂ ਤਾਂ ਆਪ ਅੱਖਾਂ ਨੂੰ।
ਤੂੰ ਕਹਿੰਦਾ ਲੱਗ ਗਈ, ਦੋ ਮਹੀਨੇ ਤੋਂ ਉੱਪਰ ਹੀ ਹੋਣੀ।
ਪਰ ਜੋੜੀ ਜਾਂਦੀ ਸੀ ਮੇਰੀ, ਤੂੰ ਮੁੱਲ ਲਾਉਂਦਾ ਹੀ ਮੁੱਲ ਦੋਨਾਂ ਦਾ, ਤੂੰ ਦੱਸ ਦੇ ਯਾਰ।
ਉਹਨੇ ਤਾਂ ਗਾਹਾਂ ਗੁਹਾਂ ਦੇਣੀਆਂ ਹੋਣੀਆਂ ਕਿਸੇ ਨੂੰ, ਇਹਨੇ ਰੱਖਣੀ ਹੈ।
ਹਾਂ, ਹੁਣ ਤਾਂ ਗਾਂ ਦੇਣੀ ਹੁੰਦੀ ਤੂੰ ਬੋਲ, ਤੂੰ ਹੀ ਬੋਲ ਦੇ।
ਫਿਰ ਕਿੰਨੇ ਦੀ ਦੇ ਦਿਆਂ? ਇੱਕੋ ਹੀ ਦੱਸ ਦੇ ਕਿੰਨੇ ਦੀ।
ਪੰਦਰਾਂ ਹਜ਼ਾਰ ਦੇ ਦੇ ਬਸ।
ਨਾ, ਵਿਕਦੀ ਨਹੀਂ।
ਦੋ ਦੀ।
ਸਾਢੇ ਸੱਤ ਹੀ ਦਿੰਨੇ, ਅੱਠ ਦੀ ਦਿੰਨੇ, ਅੱਠ ਦੀ। ਫਿਰ ਹੋਰ ਕੀ ਕਰਾਂ?
ਮੁੱਲ ਨਹੀਂ ਬੜਾ ਕਰਿਆ, ਤੈਨੂੰ ਭੁਲੇਖਾ ਪੈਂਦਾ।
ਫਿਰ ਹੋਰ ਕੀ ਕਰਾਂ? ਹੋ
ਅੱਠ ਦੀ ਕਦਰ ਬਾਹਰ ਰਾਜੂ।
ਹੈਂ, ਖੜ ਜਾ ਯਾਰ, ਤੂੰ ਤਾਂ ਦੱਸ ਕਿੰਨੇ ਦੇਣੀ ਹੈ।
ਹੈਂ, ਜਿਹਦੇ ਦੱਸ ਦੇ, ਤੂੰ ਹੀ ਦੱਸਣਾ ਆਪ।
ਤੂੰ ਹੀ ਦੱਸ ਦੇ, ਤੂੰ ਹੀ ਦੱਸ।
ਨਹੀਂ ਯਾਰ, ਮੁੱਲ ਜਾਂ ਨਹੀਂ ਕਰਿਆ ਮੈਂ ਤਾਂ।
ਨੌ ਹਜ਼ਾਰ ਦੀ ਪੁੱਛਿਆ ਮੈਂ, ਪੁੱਛਾਂ ਨੌ ਦੀ ਪੁੱਛਣਾ ਤੇਰੇ ਕਰਕੇ।
ਬਾਈ ਜੀ, ਬਾਰਾਂ ਬਾਰਾਂ ਹਜ਼ਾਰ ਨਜੀਤ ਦਿੰਦਾ, ਚੌਵੀ ਹਜ਼ਾਰ ਜੋੜੀ ਦਾ। ਮੈਂ ਜੋੜੀ ਕਿਉਂ ਖਰਾਬ ਕਰਨੀ? ਆਵਾਜ਼ ਮਾਰ ਕੇ ਪਾ ਦੂੰ। ਹਾਂ, ਇੱਥੇ ਫਿਰਦਾ, ਪੁੱਛ ਲੈ ਜਾ ਕੇ।
ਅੱਛਾ, ਪੂਰੀ ਦੱਸ ਦੀ ਦਿੰਨੇ, ਪੂਰੀ ਦੱਸ ਦੀ।
ਆਪਾਂ ਵੇਚਣੀ ਆ। ਨਹੀਂ ਵੇਚਣੀ ਕੱਲੀ, ਵੇਚਣੀ ਨਹੀਂ ਕੱਲੀ।
ਚੱਲ ਭਾਈ, ਮੇਰਾ ਪਹੁੰਚੇ ਹੀ ਫੜ ਕੇ ਲੈ ਗਏ।
ਛੱਡ ਦੇ, ਛੱਡ ਦੇ, ਨਹੀਂ ਕੁਛ ਹੁੰਦਾ, ਛੱਡ ਦੇ।
ਆ ਜਾ, ਘੇਰ ਲੀਆਂ।
ਲੈ ਬੋਲ ਭਾਈ।
ਦਸ ਹਜ਼ਾਰ ਰੁਪਇਆ ਬਾਈ।
ਲੈਣ ਦੇਣ ਦੱਸ ਬਈ ਯਾਰ।
ਲੈਣ ਦੇਣ ਦੱਸਿਆ, ਤੁਸੀਂ ਦੱਸੋ।
ਲਾ ਬਈ,
ਕੀ ਆਂਦਾ?
ਦਸ ਹਜ਼ਾਰ ਹੈ ਮੰਗਿਆ।
ਦਸ ਦਸ ਮੰਗਦਾ ਤਾਂ।
ਮੰਗੀ ਜਾ ਚਾਚਾ, ਮੈਂ ਕਿਹੜਾ ਮੈਂ ਕਿਹੜਾ ਗੁੱਸਾ ਕਰਨਾ।
ਮੰਗਣ ਨੂੰ ਤਾਂ ਭਰਾਵਾ ਯਾਰ ਤੂੰ ਲਾ ਦੇ, ਪੰਜਾਹ ਪੈਸੇ ਲਾ ਦੇ
ਚੱਲ ਕੋਈ ਨੀ, ਲਾਉਣ ਦੇ ਲਾ ਲਾ।
ਪਚਵੰਜਾ ਉਹਦੇ ਭਾਅ ਪਾ ਦੇ।
ਬਾਈ ਯਾਰ। ਭੇਡਾਂ ਕਦੇ ਪਚਵੰਜਾ ਸੌ ਦੀਆਂ ਆਈਆਂ ਨੇ ਹੈਗੇ।
ਫਿਰ ਦਸ ਤੂੰ ਵੀ ਚਾਚਾ ਮੰਗ ਲਿਆ, ਮੈਂ ਕਿਹੜਾ ਗੁੱਸਾ ਕਰ ਲਿਆ ਤੇਰਾ? ਕੀ ਗੱਲ ਦਾ ਚਾਚਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੁੱਸਾ ਥੋੜੀ ਹੁੰਦਾ ਕੋਈ।
ਚੱਲ ਚਲਾ ਚਾਚਾ ਫਿਲਮ।
ਗੁੱਸਾ ਥੋੜਾ ਹੈ ਬਾਈ ਯਾਰ, ਦੋ ਰੁਪਈਏ ਲਾ, ਕੋਈ ਗੱਲ ਨਹੀਂ।
ਆ ਰੋਕ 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 ਭੇਡ।
ਭਾਈ ਮੈਂ ਚਾਚਾ ਤੂੰ ਵੀ ਛੱਡ ਆਪਦੇ।
ਛੇ ਹਜ਼ਾਰ ਦੇ ਬਈ ਯਾਰ।
ਨਹੀਂ ਬਾਈ ਹੁੰਦੀਆਂ।
ਕਿਉਂ ਹੁੰਦੀਆਂ ਕਿਉਂ ਨਹੀਂ ਯਾਰ? ਲੈ ਦੱਸ ਦੇ ਤੂੰ।
ਭਰਾਵਾ, ਤੈਨੂੰ ਸਾਰੀਆਂ ਛਾਂਟ ਕੇ ਦਿੱਤੀਆਂ ਨੇ ਪਿੱਛੋਂ ਭੇਡਾਂ।
ਉਹ ਛਾਂਟਣ ਨੂੰ ਮੈਂ ਕਿਹਾ ਵੀ ਉਹ ਆ ਲੈ ਲੈ ਦੱਸ, ਹੱਥ ਹੀ ਮਾਰਿਆ।
ਹਾਂ ਤੇ ਦੇਖਣਾ ਇਹਨੂੰ ਹੱਥ ਮਾਰ ਖਾਂ। ਭੈਣ ਦਾ ਲੇਲਾ ਜਿਹਾ ਕਰਦਾ ਤੰਗ ਹੈ।
ਕੋਈ ਨਹੀਂ, ਬਸ ਹੁਣ ਤਾਂ ਜਾਂਦੀ ਆਪਾਂ ਨੂੰ ਆ ਚਾਰ ਤੇ ਇੱਕ ਜੀਰਾਂ ਦਾ।
ਉਹ ਰੋਕ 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 ਲੈ, ਉਹ ਰੋਕ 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 ਇਧਰੋਂ।
ਹਾਂ ਹਾਂ ਨਹੀਂ ਬਾਈ ਯਾਰ, ਰੋਕ
ਛੇ ਹਜ਼ਾਰ ਬੋਲ।
ਅਜੇ ਵੀ ਯਾਰ ਐ ਭਾਜਦਾਂ ਦੱਸ ਦੇ ਹੈਂ।
ਤਾਂ ਮੈਂ ਇੱਧਰ ਦੇ ਦੇਣਾ, ਰੋਕ ਤਾਂ ਦੇਣਾ ਇਧਰੋਂ।
ਉਹ ਤੂੰ
ਉਹ ਦੇਣੀਆਂ ਕਿੱਥੇ ਆ ਦੱਸ ਦੇ।
ਸਾਢੇ ਨੌ ਦੀਆਂ ਲੈ ਜਾ।
ਸਾਢੇ ਛੇ ਦੀਆਂ ਦੇ।
ਨਹੀਂ ਬਾਈ। ਹਾਂ ਰਾਜੂ,
ਮੁੱਲ ਬੰਦੇ ਨੇ ਸਹੀ ਲਾਤਾ, ਰਾਜੂ ਕੀ ਬੋਲੇ।
ਆਪਾਂ ਤਾਂ ਉਹਦੀ ਗਲਤੀ ਆ, ਚਾਚੇ ਤੋਂ ਲੈ ਕੇ ਹੁਣੇ ਤਿੰਨ ਭੇਡਾਂ ਪੁੱਛਾ ਦੱਸ ਕਿਹੜੇ ਕਿਹੜੀਆਂ ਲਗੀਆਂ,
ਰਾਜੂ ਕੀ ਬੋਲੇ, ਬੋਲੇ ਨੀ ਲੈ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਅੱਠ ਅੱਠ ਹਜ਼ਾਰ ਨੂੰ ਲੜੀਆਂ ਭੇਡਾਂ
ਇਹ
ਉਹਨਾਂ ਨੇ
ਨੂੰ।
ਮਿਲ ਜਾਣਗੀਆਂ ਤੁਹਾਨੂੰ ਪੈਂਹਠ ਸੌ ਦੀਆਂ ਯਾਰ ਭੇਡਾਂ?
ਕਾਟ ਕੱਟਣਾ ਵੀ, ਕੱਟ ਕੇ ਕੁਛ ਕਰਨਾ ਵੀ ਇਹਨਾਂ ਚੋਂ।
ਉਹ ਯਾਰ ਮਿਲ ਜਾਂਦਾ ਗਾ, ਵੇਖ ਕੀ ਗਾਲ ਆ, ਲੈ ਦੱਸ ਦੱਸ ਹੱਥ ਮਾਰਿਆ ਯਾਰ, ਦੱਸ ਦੇ ਚਾਚਾ, ਦੱਸ ਯਾਰ।
ਕਿੱਥੇ ਮਿਲਣਗੀਆਂ ਦੱਸ? ਹਾਂ, ਇਹਨਾਂ ਨੂੰ ਹੱਥ ਮਾਰ ਕੇ ਦੇਖ, ਪੈਂਹਠ ਸੌ ਦੀਆਂ ਭੇਡਾਂ ਕਿਤੇ ਮਿਲਦੀਆਂ ਨੇ ਬਾਈ ਯਾਰ? ਉਹ ਜ਼ਮਾਨਾ ਹੀ ਹੈ ਨਹੀਂ ਅੱਜ ਕੱਲ੍ਹ, ਲੈਣਾ ਪੈਂਹਠ ਸੌ ਦਾ ਵਿਕੀ ਜਾਂਦਾ।
ਉਹ ਬਸ ਹੈ ਨੀ। ਉਹ ਇਹ ਤਾਂ ਪੰਜ ਤੇ ਖੜਾ ਸੀ, ਪੰਜ ਤਾਂ ਮੇਰਾ ਪੰਦਰਾਂ ਸੌ ਲੈ।
ਆ ਨਹੀਂ ਹੁੰਦੀਆਂ ਬਾਈ।
ਆ ਦੇ, ਮੰਨ ਜਾ।
ਨਹੀਂ ਬਾਈ, ਨਹੀਂ ਹੁੰਦੀਆਂ।
ਚੱਲ ਕੋਈ ਨੀ, ਆਪਾਂ ਕਿਹੜਾ ਕੋਈ ਧੱਕੇ ਨਾਲ।
ਆ ਧੱਕਾ ਤਾਂ ਹੈ ਹੀ ਨਹੀਂ।
ਜੇ ਤੇਰਾ ਮਨ ਆ ਤਾਂ ਉਹਦੇ ਪੈਸੇ ਗਿਆ ਨਾ, ਕਿਉਂ ਚਾਚਾ?
ਸਹੀ ਗੱਲ ਆ, ਪੈਸੇ ਗਿਣ ਲਾ।
ਨਹੀਂ ਬਾਈ, ਨਹੀਂ ਹੈਗਾ ਮਨ।
ਲੈ ਚਾਚੇ ਨੂੰ ਪੈਸੇ।
ਨਹੀਂ ਨਹੀਂ ਬਾਈ, ਨਹੀਂ ਹੈਗਾ ਮਨ।
ਕੋਈ ਇਹਨੂੰ ਦਿੰਦੇ ਆ
ਉਹ ਠੀਕ ਹੈ,
ਨਹੀਂ
ਭਰਾਵਾ
ਵਧੀਆ ਵਿਕਦੀਆਂ ਨੇ।
ਰਾਜੂ, ਇਹਨਾਂ ਨੂੰ ਹੱਥ ਤਾਂ ਮਾਰ ਕੇ ਦੇਖ ਯਾਰ।
ਮੈਂ ਰੋਜ਼ ਹੀ ਹੱਥ ਮਾਰਦਾ,
ਆ ਭੈਣ ਚੋ ਲੇਲੇ, ਉਹ ਛੋਟੇ ਲੇਲੇ ਵਿਕੀ ਜਾਂਦੇ ਇਸ ਭਾਅ ਦਾ, ਜੇ ਜਿਹੇ ਭਾਅ ਤੁਸੀਂ ਮੰਗੀ ਜਾਂਦੇ ਹੋ।
ਉਹ ਭਾਈ ਲੇਲੇ ਹੋਰ ਚੀਜ਼ ਆ ਤਾਂ ਗੱਲ ਨਹੀਂ, ਲੇਲੇ ਦਾ
ਉਹ ਲੈ ਲਾ ਤਾਂ ਆਪ ਤਾਂ
ਆ
ਆਪਦੀ ਥਾਂ
ਲੈ ਲਾ
ਲੇਲੇ ਵਿਕੀ ਜਾਂਦੇ ਆ
ਵੇਖਦਾ,
ਤਾਂ ਪੰਜ ਸੱਤ ਹਜ਼ਾਰ ਬਣ
ਛੋਟੇ।
ਲੇਲਾ ਆਪਦੀ ਥਾਂ ਵੇਖ ਜਾਂਦਾ ਲੇਲਾ ਤਾਂ ਜਾਂ ਦੁੱਧ ਚੋਂਦਾ ਵੇਖ ਜਾਂਦਾ ਪੈਂਟ ਪੈਂਟ
ਅੱਠ ਦੇ ਬਣ ਲਾ ਤਾਂ।
ਆ
ਉਹਦਾ। ਕਿੱਥੇ ਫਿਰਦਾ ਤੂੰ
ਆ ਝੱਗੀ ਚ ਬੱਲੇ ਬਹੁਤ ਕਰੇ ਜਾ ਚ ਇੱਥੇ ਪਾ ਲੈ, ਪਾਏ ਇੱਥੇ ਪਾਉਂਦਾ ਦੁਰਾ ਚ, ਇੱਥੇ ਪਾ ਦਾ ਕੋਡੀ ਚ ਪਾਏ ਨੇ ਪੈਸੇ ਇੱਥੇ।
ਯਾਰ? ਕਿੱਥੇ ਮੇਰੇ ਤਾਂ ਫੜਾਏ ਨਹੀਂ, ਮੈਨੂੰ ਲੱਗਦਾ ਫੜਾਏ ਆ। ਹਾਂ ਭਾਈ,
ਨਹੀਂ ਹੈਗਾ, ਆ ਫੜਾਇਆ ਹੀ ਨਹੀਂ।
ਉਹ ਤਾਂ ਭੁੱਲ ਗਿਆ।
ਪੋਚ ਕੇ ਪਾ ਲੈ।
ਤੈਨੂੰ ਨਹੀਂ ਲੈਂਦੇ, ਇੱਧਰ ਆ ਜਾ ਯਾਰ।
ਪੰਜ ਹੀ ਹੋਰ ਦੇ, ਹੋਰ ਦੇ ਦੇ।
ਆ ਨੋਟ ਪਾਟਿਆ ਹੋਰ
ਉਹ ਚੱਲੂਗਾ, ਚੱਲੂਗਾ ਚਾਚਾ ਯਾਰ।
ਨਹੀਂ ਚੱਲਣਾ ਬਤੇਰਾ। ਹੋਰ ਕਰ ਪੰਜ ਦੋ ਸੌ ਦੇ ਦੋ, ਦੋ ਸੌ ਦੋ।
ਬਸ ਚਾਚਾ ਯਾਰ, ਐ ਨਾ ਕਰਿਆ ਕਰ।
ਨਹੀਂ ਨਹੀਂ ਨਹੀਂ, ਗਲਤ ਜਿੰਨੇ ਚੀਜ਼ ਮੁੱਕੀ ਹੈ, ਗਲਤ ਗੱਲ ਨਹੀਂ ਕਰਨਾ ਨਾ।
ਓਏ ਪੰਜ ਦੀ ਮੁੱਕੀ ਨਹੀਂ ਚਾਚਾ।
ਮੈਂ ਰੌਲਾ ਜੀ ਸਾਢੇ ਪੰਜ ਦੀ ਮੁੱਕੀ, ਦੋ ਸੌ ਦੇ।
ਆਹੋ।
ਨਾ ਨਾ, ਦੋ ਸੌ ਨਹੀਂ ਨਹੀਂ, ਦੋ ਸੌ ਨਾ ਸੌ ਦਾ ਛੀ ਦੀ ਮੁੱਕੀ ਬਣਾ ਛੀ ਦੀ ਸੌ ਦੇ।
ਉਹ ਚਾਚਾ ਪਰ ਸੌ ਦਾ ਛੱਡ ਦੇ, ਤਿੰਨ ਜਾਨਵਰ ਲਏ ਆ।
ਉਹਦਾ ਉਹਦਾ ਮੈਂ ਉਹ ਮੈਂ ਕਿਹਾ ਬੁੜੇ ਬੰਦੇ ਨੂੰ ਮੈਂ ਭਾਈ ਆ ਨਾ।
ਉਹ ਸੌ ਦੇ ਦੇ, ਤੂੰ ਦੇ ਦੇ, ਦੇ ਦੇ ਫੜਾ ਫੜਾ ਦੇ, ਫੜਾ ਦੇ। ਮੈਂ ਮੁੱਕੀ ਜਿੰਨੀ ਚੀਜ਼ ਮੁੱਕੀ ਹੈ।
ਉਹ ਉਧਰ।
ਉਹ ਖਾ ਲਾਂਗੇ ਚਾਚਾ।
ਨਹੀਂ ਨਹੀਂ ਨਹੀਂ, ਮੁੱਕੀ ਹੈ ਚੀਜ਼, ਗਲਤ ਗੱਲ ਕਰ ਤੁਸੀਂ।
ਬਾਈ ਸਿੱਕੇ ਪੈਸੇ ਠੀਕ ਹੈ ਯਾਰ ਚਾਚਾ, ਹੁਣ ਵੇਲਾ ਯਾਰ
ਨਹੀਂ ਬਾਈ, ਨਹੀਂ ਬਾਈ, ਨਹੀਂ ਹੁੰਦੀਆਂ।
ਉਹ ਦੇਣੀਆਂ ਕਿੰਨੇ ਨੂੰ ਨੇ ਤੇ?
ਨੌ ਦੀਆਂ ਦੇਣੀਆਂ ਨੇ।
ਨੌ ਨੂੰ ਵੀ ਨਹੀਂ ਵਿਕਦੀਆਂ।
ਇਹ ਤਾਂ ਵਿਕਣਗੀਆਂ, ਇਹ ਤਾਂ ਵਿਕਦੀਆਂ ਨੇ ਨੌ ਦੀਆਂ।
ਉਹ ਤੇਰੀ ਮਰਜ਼ੀ ਹੈ, ਨੌ ਨੂੰ ਨਹੀਂ ਵਿਕਦੀਆਂ ਭੇਡਾਂ, ਨਹੀਂ ਵਿਕਦੀਆਂ।
ਲਿਖਾਈ ਕਰਾ ਲਿਆਂਗੇ।
ਨਾ ਨਾ ਕੰਮ ਕਰਾ ਲਿਖਾਈ।
ਲਿਖਾਈ ਦੀ ਕੋਈ ਗੱਲ ਨਹੀਂ।
ਪੈਂਹਠ ਸੌ ਚੱਕ ਕੁੰਡ ਕਦਰਾ।
ਜਾ
ਨਹੀਂ ਭਰਾ,
ਉਹ
ਕਹਿਦਾ ਚਾਚੇ
ਨਹੀਂ।
ਸਾਈ ਕਾ ਡੋਰਾ ਓਏ, ਐ ਨਹੀਂ ਸੌਦਾ ਬਣਨਾ ਇਹ, ਐ ਨਹੀਂ ਸੌਦਾ ਬਣਦਾ।
ਮੜਾਕਾ ਲਾ ਕੇ ਚੱਲਾਂਗੇ।
ਵਾਹ, ਹੁਣ ਲਾਤਾ ਸਹੀ ਆ ਪੜਾਕਾ।
ਰਾਜੂ ਬੜਾ ਸਾਈ ਸਹੀ ਰਾਜੂ ਬੜਾ
ਹੈਂ?
ਸਾਈ ਫੜਾ ਰਾਜੂ ਨੂੰ ਫੜਾ, ਫਿਰ ਤਾਂ ਲੈ ਲੈਣੀ ਆ।
ਸਾਈ ਬਾਤ ਕਹਿ ਤੇ ਇਹ ਤੇ ਨਹੀਂ ਵੀਰੇ, ਜਿਹੜਾ ਕਹਿਤਾ ਚਾਚੇ ਦਾ ਆਪਾਂ ਗੱਲ
ਨਹੀਂ ਬਾਈ।
ਚੱਲ ਫਿਰ ਮਿਰਕੀ ਜਾਓ ਆਪੇ, ਆਪਾਂ ਕਾਹਨੂੰ ਵਕਤ ਖੋਟਾ ਕਰੀਏ।
ਨਹੀਂ ਟਾਲਦੇ। ਹਾਂ। ਔਰ।
ਆ ਜਾ।